ਕੀ ਗੱਲ ਹੋਈ ਸੀ ਜਿਹੜਾ ਡਾਂਗੋ ਡਾਂਗੀ ਤੇ ਤੁਸੀਂ ਹੋ ਚੱਲੇ ਸੀ?
ਉਹ ਵੀਰ ਜੀ ਗੱਲ ਇਹ ਆ ਵੀ ਆ ਮੇਰੇ ਭਰਾ ਵਾ ਮਜਬੀ ਸਿੱਖ, ਉਹ ਹੁਣ ਇੱਕ ਬੰਦਾ ਕਹਿੰਦਾ ਵੀ ਮੈਨੂੰ ਹੀ ਮਿਲ ਜੇ, ਦੂਜਿਆਂ ਨੂੰ ਮਿਲੇ ਨਾ।
ਹਾਂ।
ਕਿਸਾਨ ਦਾ ਤੇ ਮਜ਼ਦੂਰ ਦਾ ਨੌ ਮਾਸ ਦਾ ਰਿਸ਼ਤਾ, ਰਿਸ਼ਤਾ ਤਾਂ ਤਾਂ ਹੀ ਆ ਨਾ ਜੇ ਇੱਕ ਬਣਾ ਕੇ ਰੱਖਾਂਗੇ। ਤੇ ਜੇ ਕਿਸੇ ਨੇ ਵੀ ਆ ਕੇ ਤੂੰ ਕਿਉਂ ਆਇਆ ਇੱਥੇ ਜੀ, ਤੂੰ ਕਾਹ ਤੋਂ ਆ ਗਿਆ, ਉਹ ਗੱਲ ਨਹੀਂ ਹੁੰਦੀ। ਬਾਰਿਸ਼ ਦਾ ਕਰਕੇ ਇੱਕ ਮਿੰਟ, ਇੱਕ ਮਿੰਟ ਬਾਰਿਸ਼।
ਵੀਰੇ ਹੀ
ਆਹ ਸਰਪੰਚ ਸਾਹਿਬ ਸਾਡੇ।
ਬਾਈ ਜੀ ਐਂ ਗੱਲ ਆ ਵੀ ਇਹ ਨਾ ਜਿਹੜੀ ਸੇਵਾ ਇੱਕ ਐਨਜੀਓ ਵੱਲੋਂ ਆਈ ਗਈ ਆ। ਐਨਜੀਓ ਦੀ ਇਹ ਸ਼ਰਤ ਆ ਵੀ ਅਸੀਂ ਜਿਹੜਾ ਸਮਾਨ ਦੇਣਾ ਉਹ ਸਿਰਫ ਜਿਹੜੇ ਅਗਲੇ ਬੰਨੇ ਘਰ ਆ ਉਹਨਾਂ ਨੂੰ ਹੀ ਦੇਣਾ। ਜਿਹੜਾ ਸਮਾਨ ਪੰਚਾਇਤ ਵੱਲੋਂ ਜਾਂ ਸਰਕਾਰ ਵੱਲੋਂ ਆਉਂਦਾ, ਇਹਨਾਂ ਸਾਰਿਆਂ ਨੂੰ ਪੁੱਛੋ ਨਹੀਂ ਮਿਲਿਆ ਤਾਂ।
ਜਿੰਨਾਂ ਨੂੰ ਚਾਹੀਦਾ ਉਹਨਾਂ ਨੂੰ ਨਹੀਂ ਦਿੰਦੇ। ਉਹ ਦੇਖ ਲਓ, ਤੁਹਾਡੇ ਸਾਹਮਣੇ ਲੜਾਈ ਹੋ ਰਹੀ ਆ।
ਉਹ ਤੇ ਕਹਿੰਦੇ ਅਸੀਂ ਚਾਰ ਟਰਾਲੇ ਲੈ ਕੇ ਆਏ, ਜਿਹਨੂੰ ਮਰਜ਼ੀ ਦੋ ਤੁਸੀਂ ਵੰਡਣੇ। ਇੱਥੇ ਤੇ ਸ਼ਰਤਾਂ ਕੋਈ ਨਹੀਂ, ਜਿਨ੍ਹਾਂ ਦੀਆਂ ਜ਼ਮੀਨਾਂ ਰੁੜ ਗਈਆਂ ਲੋਕ ਵੱਡੇ ਪੱਧਰ ਤੇ ਸੇਵਾ ਕਰ ਰਹੇ ਨੇ। ਜੇ ਸਰਪੰਚ ਹੋ ਗਏ ਆਪਾਂ ਸ਼ਰਤਾਂ ਰੱਖਾਂਗੇ ਤੇ ਫਿਰ ਲੋਕਾਂ ਦੀ ਸਾਰ ਇਹ ਤੁਹਾਡੇ ਪਿੰਡ ਦੇ ਲੋਕ
ਪਾਰਟੀ ਬਾਜੀ ਚੱਲਦੀ ਹੈ, ਪਾਰਟੀ ਬਾਜੀ ਚੱਲਦੀ, ਕੋਈ ਨਹੀਂ ਦਿੰਦਾ।
ਕੌਣ ਵੰਡਦਾ, ਕੌਣ ਆ, ਕੌਣ ਕਰਦਾ ਇੱਥੇ?
ਜਿਹੜਾ ਇੱਥੇ ਲੋਕ ਆਉਂਦਾ ਉਹ ਵੰਡੀ ਜਾਂਦਾ ਵਾ।
ਕੌਣ ਆ ਵਿਧਾਇਕ ਕਿੱਥੋਂ ਦੇ?
ਇੱਥੋਂ ਦੇ ਨਰੇਸ਼ ਕਟਾਰੀਆ।
ਹਾਂ, ਤੁਸੀਂ ਆਪਣੇ ਜੋ ਮੌਜੂਦਾ ਸਰਪੰਚ ਹੁੰਦੇ ਨੇ ਉਹਨਾਂ ਨੂੰ ਕਿਹਾ ਨਹੀਂ ਕਿ ਲਿਸਟਾਂ ਬਣਾਓ? ਕਿ
ਬਿਲਕੁਲ ਕਿਹਾ ਜੀ।
ਕੋਈ ਨਹੀਂ ਦਿੱਤਾ ਨਾ, ਕੱਲ ਇਹਨਾਂ ਬੋਰੀ ਦਿੱਤੀ ਇੱਕ ਸਾਨੂੰ।
ਜਿਨ੍ਹਾਂ ਨੂੰ ਪਿੰਡ ਵੱਲੋਂ ਸਮਾਨ ਚਾਹੀਦਾ ਮੇਰੇ ਘਰੋਂ ਜਿੰਨਾ ਮਰਜ਼ੀ ਚੱਕ ਲਓ, ਇੱਥੇ ਲੜਾਈ ਨਾ ਪਾਓ।
ਤੁਸੀਂ ਕੋਈ ਚੀਜ਼ ਦੇਣ ਆਉਂਦੇ ਹੋ, ਤੁਸੀਂ ਕਹਿੰਦੇ ਕਿ ਮੈਂ ਬੰਨ ਤੋਂ ਪਾਰ ਵਾਲਿਆਂ ਨੂੰ ਦੇਣੀ ਹੈ, ਮੈਂ ਤੁਹਾਡੇ ਕੋਲ ਧੱਕੇ ਨਾਲ ਥੋੜਾ ਖੋਲ ਲੂੰਗਾ।
ਤੁਸੀਂ ਵਿਧਾਇਕ ਦੇ ਬੇਟੇ ਜੇ, ਵਿਰੋਧੀ ਧਿਰਾਂ ਬੜੀਆਂ ਘੇਰ ਰਹੀਆਂ, ਕਹਿੰਦੇ ਨੇ ਕਿ ਤਸਵੀਰਾਂ ਖਿਚਾਉਣ ਹੀ ਆਉਂਦੇ ਨੇ, ਵੈਸੇ ਇੱਥੇ ਸੇਵਾ ਨਹੀਂ ਕਰਦੇ।
ਅਸੀਂ ਸੇਵਾ ਕਰਨੀ ਇਹ ਸਾਨੂੰ ਪਤਾ ਜਾਂ ਸਾਡੇ ਮਹਾਰਾਜ ਨੂੰ ਪਤਾ, ਅਸੀਂ ਕਿਸੇ ਅੱਗੇ ਆਦਾ ਪ੍ਰੂਫ ਨਹੀਂ ਕਰਨਾ ਹੈਗਾ ਕਿ ਅਸੀਂ ਕੀ ਕੀਤਾ ਕੀ ਨਹੀਂ ਕੀਤਾ।
ਹੁਣ ਜਿਨ੍ਹਾਂ ਦੀ ਜ਼ਮੀਨ ਡੁੱਬ ਗਈ ਇਹਨਾਂ ਨੂੰ ਮੁਆਵਜ਼ੇ ਮਿਲਣਗੇ?
ਬਿਲਕੁਲ ਮਿਲਣਗੇ ਜੀ।
ਕਿੰਨਾ ਕਿੰਨਾ ਮਿਲੇਗਾ ਏਕੜ ਦਾ? ਫਤਿਹਗੜ੍ਹ ਸਭਰਾ ਦੇ ਵਿੱਚ ਪਹੁੰਚੇ ਸੀ ਤੇ ਕੁਝ ਨਾ ਇੱਥੇ ਦੇਖਣ ਨੂੰ ਮਿਲ ਰਿਹਾ, ਇੱਕ ਪਾਸੇ ਤਾਂ ਸਤਲੁਜ ਬਿਆਸ ਨੇ ਲੋਕਾਂ ਨੂੰ ਆਪਣੀ ਲਪੇਟ ਦੇ ਵਿੱਚ ਲਿਆ ਤੇ ਫਸਲਾਂ ਤਬਾਹ ਹੋ ਰਹੀਆਂ ਨੇ, ਦੂਸਰੇ ਪਾਸੇ ਨਾ ਇੱਕ ਉੱਥੇ ਕੁਝ ਨਾ ਲੋਕ ਨਾ ਆਪਸ ਦੇ ਵਿੱਚ ਤੂੰ ਤੂੰ ਮੈਂ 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 ਕਰਦੇ ਨਜ਼ਰ ਦਿੱਤੇ। ਇੱਕ ਵੀਰ ਇਹ ਸੀ ਉਹਨਾਂ ਦੇ ਵਿੱਚ, ਇਹਦੇ ਨਾਲ ਗੱਲਬਾਤ ਕਰਦੇ ਆ। ਕੀ ਨਾਂ ਜੀ ਵੀਰ ਜੀ ਤੇ ਕਿਹੜਾ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ, ਪਿੰਡ ਫਤਿਹਗੜ੍ਹ ਸਭਰਾ।
ਹੂੰ ਕੀ ਗੱਲ ਹੋਈ ਸੀ ਜਿਹੜਾ ਡਾਂਗੋ ਡਾਂਗੀ ਤੇ ਤੁਸੀਂ ਹੋ ਚੱਲੇ ਸੀ?
ਉਹ ਵੀਰ ਜੀ ਗੱਲ ਇਹ ਆ ਵੀ ਆ ਮੇਰੇ ਭਰਾ ਵਾ ਮਜਬੀ ਸਿੱਖ, ਇਹਨਾਂ ਨੇ ਪੈਲੀਆਂ ਠੇਕੇ ਤੇ ਲਈਆਂ ਉਧਰ ਤੇ ਫਸਲ ਇਹਨਾਂ ਦੀ ਆਪਦੀਆਂ ਵੀ ਹੈਗੀਆਂ ਤੇ ਠੇਕੇ ਤੇ ਵੀ ਲਈ ਆ ਵੀਰ ਨੇ।
ਹਾਂ।
ਉਹ ਜਿਹੜੀ ਫਸਲ ਖਰਾਬ ਹੋਈ ਇਹਨਾਂ ਦੇ ਪੱਠੇ ਉਧਰ ਹੀ ਤੇ ਪੱਠਿਆਂ ਦਾ ਕਰਕੇ ਫਿਰ ਇਹ ਚਾਰਾ ਵੀ ਇਹਨਾਂ ਨੂੰ ਵੀ ਥੋੜਾ ਘਣਾ ਮਿਲਿਆ ਜਾਵੇ। ਉਹ ਹੁਣ ਇੱਕ ਬੰਦਾ ਕਹਿੰਦਾ ਵੀ ਮੈਨੂੰ ਹੀ ਮਿਲ ਜੇ, ਦੂਜਿਆਂ ਨੂੰ ਮਿਲੇ ਨਾ। ਇਸ ਕਰਕੇ ਵੀ ਇੱਕ ਤੋਂ ਬਾਰਿਸ਼ ਹੋ ਰਹੀ ਆ, ਬਾਰਿਸ਼ ਦਾ ਕਰਕੇ ਇੱਕ ਮਿੰਟ, ਬਾਰਿਸ਼ ਦਾ ਕਰਕੇ ਸਾਰਿਆਂ ਨੂੰ ਇਹ ਜਿਹੜੀ ਪੱਠੇ ਦੀ ਆ ਡੰਗਰਾਂ ਵਾਸਤੇ ਦਿੱਕਤ ਆਉਂਦੀ ਆ।
ਇਸ ਕਰਕੇ ਮੈਂ ਤਾਂ ਇਹ ਗੱਲ ਕਹੀ ਸੀ ਵੀ ਸਾਰਿਆਂ ਨੂੰ ਮਿਲ ਜਾਵੇ, ਜਿਹੜੇ ਦੂਜੇ ਵਿਚਾਰੇ ਆ ਇਹ ਭੈਣ ਭਰਾ ਵਾ, ਇਹਨਾਂ ਨੂੰ ਵੀ ਮਿਲ ਜੇ ਥੋੜਾ ਘਣਾ। ਆਹ ਗੱਲ ਸੀ, ਹੋਰ ਗੱਲ ਕੋਈ ਨਹੀਂ ਜੀ।
ਅੱਛਾ, ਚਾਰਾ ਵੰਡ ਕੌਣ ਰਿਹਾ ਸੀ?
ਵੰਡ ਤਾਂ ਜੀ ਆਪਣੇ ਨਗਰ ਦੇ ਵਿੱਚੋਂ ਸੇਵਾ ਵਾਲੇ ਆਏ ਆ ਜੀ, ਸਮਾਜ ਸੇਵੀ ਜੀ, ਇਹ ਕੋਈ ਸਰਕਾਰ ਵੱਲੋਂ ਨਹੀਂ, ਨਾ ਇਹ ਸੰਸਥਾ ਵੱਲੋਂ ਹੀ, ਇਹ ਨਗਰ ਵੱਲੋਂ, ਪਿੰਡ ਵੱਲੋਂ ਕਿਸੇ ਵੱਲੋਂ ਆਇਆ ਜੀ।
ਸਮਾਜ ਸੇਵੀ ਸੰਸਥਾ। ਅੱਛਾ, ਉਹ ਜਿਹੜੇ ਲੋਕਾਂ ਦੀ ਜ਼ਮੀਨ ਇੱਧਰ ਸੀ ਤੇ ਘਰ ਇੱਧਰ ਸੀ, ਜ਼ਮੀਨਾਂ ਜਿਹੜੀਆਂ ਉਹਨਾਂ ਦੀਆਂ ਵਹਿ ਗਈਆਂ ਤੇ ਉਹ ਚਾਰਾ ਲੈਣਾ ਚਾਹੁੰਦੇ ਸਨ।
ਹਾਂਜੀ, ਉਹ ਵੀ ਲੈਣਾ ਚਾਹੋ, ਉਹ ਲੈਣਗੇ, ਕੋਈ ਗੱਲ ਨਹੀਂ, ਲੋੜਵੰਦਾਂ ਨੂੰ ਸਾਰਿਆਂ ਨੂੰ ਮਿਲ ਜਾਵੇ। ਅਸੀਂ ਤਾਂ ਇਹੋ ਕਿਹਾ ਵੀ ਚੱਲ ਇਹਨਾਂ ਦੀਆਂ ਜ਼ਮੀਨਾਂ ਪੱਠੇ ਉਧਰ ਹੀ ਕੋਈ ਮਿਲ ਜਾਵੇ, ਇਹੋ ਗੱਲ ਹੋਈ, ਗੱਲ ਕੋਈ ਨਹੀਂ ਹੋਈ ਜੀ।
ਤੇ ਉਹ ਉਹ ਰੋਕਦੇ ਕੌਣ ਆ ਲੋਕ? ਉਹ ਇੱਥੋਂ
ਉਹ ਤਾਂ ਇੱਥੋਂ ਦਾ ਰਹਿਣ ਵਾਲਾ ਜੀ। ਹਾਂਜੀ ਹਾਂਜੀ, ਉਹ ਰੋਕਦਾ, ਉਹ ਕਹਿੰਦਾ ਵੀ ਤੂੰ ਕਿਉਂ ਤੇਰਾ, ਉਹ ਕਹਿੰਦਾ ਤੇਰਾ ਕੁਛ ਨਹੀਂ, ਮੇਰਾ ਵਾਕਿਆ ਮੇਰਾ ਨਾਂ ਡੰਗਰੀ ਹੈਗਾ, ਮੈਂ ਇਹਨਾਂ ਵਾਸਤੇ ਕਿਹਾ ਸੀ। ਉਹ ਕਹਿੰਦਾ ਤੇਰਾ ਕੀ, ਤੂੰ ਕਿਉਂ ਰੌਲਾ ਪਾਉਣਾ, ਤੂੰ ਕਿ ਇੱਥੋਂ ਆਇਆ? ਦਰਦ ਹੁੰਦਾ ਸਾਰਿਆਂ ਨੂੰ, ਕੋਈ ਗੱਲ ਨਹੀਂ।
ਪਿੰਡ ਕਿਹੜਾ ਜੀ?
ਮੇਰਾ ਪਿੰਡ ਫਤਿਹਗੜ੍ਹ ਸਭਰਾ। ਇਸ ਕਰਕੇ ਫਸਲ ਦੀ ਮਾਰ ਆ ਜਿਹੜੀ, ਇਹ ਗਰੀਬ ਨੂੰ ਵੀ ਓਨੀ ਪੈਂਦੀ ਆ ਤੇ ਅਮੀਰ ਨੂੰ ਵੀ ਓਨੀ ਪੈਂਦੀ ਆ। ਜੇ ਹੋਊ ਫਸਲ ਤੇ ਗਰੀਬ ਖਾਊਗਾ, ਜੇ ਹੋਊ ਨਾ ਤੇ ਗਰੀਬ ਕਿੱਥੋਂ ਖਾਊਗਾ ਜੀ? ਉੱਤੋਂ ਬਾਰਿਸ਼ ਚੱਲ ਰਹੀ ਆ, ਦਿਹਾੜੀ ਦੱਪਾ ਸਾਰਾ ਬੰਦ ਹੋਇਆ। ਜੇ ਗਰੀਬ ਇੱਥੇ ਆਣ ਕੇ ਕੋਈ ਦੇਖਦਾ, ਚਲੋ ਭੈਣ ਭਰਾਵਾਂ ਦਾ ਦਰਦ ਹੁੰਦਾ। ਆਪਾਂ ਕਹਿ ਦਿੰਦੇ ਆ ਵੀ ਕਿਸਾਨ ਦਾ ਤੇ ਮਜ਼ਦੂਰ ਦਾ ਨੌ ਮਾਸ ਦਾ ਰਿਸ਼ਤਾ, ਰਿਸ਼ਤਾ ਤਾਂ ਤਾਂ ਹੀ ਆ ਨਾ ਜੇ ਇੱਕ ਬਣਾ ਕੇ ਰੱਖਾਂਗੇ ਤੇ ਰਿਸ਼ਤਾ ਤਾਂ ਹੁੰਦਾ ਹੈ। ਜੇ ਕਹਿੰਦੇ ਵੀ ਆ ਕਿ ਤੂੰ ਕਿਉਂ ਆਇਆ ਇੱਥੇ ਜੀ, ਤੂੰ ਕਾਹ ਤੋਂ ਆ ਗਿਆ, ਉਹ ਗੱਲ ਨਹੀਂ ਹੁੰਦੀ। ਚਲੋ ਇੱਕ ਜੇ ਆਪਣਾ ਰਿਸ਼ਤਾ ਰੱਖਦੇ ਤੇ ਇੱਕ ਦੂਜੇ ਕੋਈ ਦਰਦ ਲਈ ਆ ਜਾਂਦਾ, ਇਹੋ ਗੱਲ ਹੈ ਜੀ।
ਤੁ- ਤੁਹਾਡੇ ਡੰਗਰਾਂ ਵਾਸਤੇ ਚਾਰਾ ਮੰਗ ਰਹੇ?
ਸਾਡੇ ਡੰਗਰਾਂ ਵਾਸਤੇ ਮੰਗਦਾ।
ਤੁਹਾਡੀ ਤੁਹਾਡੀ ਜ਼ਮੀਨ ਕਿੰਨੀ ਹੈ?
ਸਾਡੀ ਢਾਈ ਕਿੱਲੇ ਜ਼ਮੀਨ ਇਹ ਆਪਦੀ ਆ, ਬਾਰਾਂ ਕਿੱਲੇ ਠੇਕੇ ਦੇ ਲਈ ਆ।
ਤੇ ਉਹ ਸਾਰੀ ਉਹ ਸਾਰੀ ਦਰਿਆ ਦੇ ਵਿੱਚ ਆ?
ਡੁੱਬ- ਸਾਰਾ ਡੁੱਬ ਗਿਆ ਝੋਨਾ।
ਤੇ ਹੁਣ ਜਿਹੜਾ ਚਾਰਾ ਆਇਆ ਉਹ ਤੁਹਾਨੂੰ ਨਹੀਂ ਮਿਲਿਆ?
ਕੱਲ੍ਹ ਸਾਨੂੰ ਇੱਕ ਬੋਰੀ ਦਿੱਤੀ ਫੀਡ ਦੀ ਬਸ, ਸਾਨੂੰ ਕਦੇ ਨਹੀਂ ਦਿੱਤਾ, ਕੁਛ ਨਹੀਂ ਦਿੱਤਾ ਸਾਨੂੰ। ਹੁਣ ਆਂਦੇ ਤੁਹਾਡਾ
ਤੇ ਕੋਈ ਕੋਈ ਲਿਖ ਕੇ ਨਹੀਂ ਦਿੰਦੇ ਕਿ ਕੌਣ ਕਿਹਨੂੰ ਕਿਹਨੂੰ ਦੇਣਾ?
ਪਾਰਟੀ ਬਾਜੀ ਚੱਲਦੀ ਇੱਥੇ, ਪਾਰਟੀ ਬਾਜੀ ਚੱਲਦੀ, ਕੋਈ ਨਹੀਂ ਦਿੰਦਾ ਸਾਨੂੰ।
ਕੌਣ ਵੰਡਦਾ, ਕੌਣ ਆ, ਕੌਣ ਕਰਦਾ ਇੱਥੇ?
ਜਿਹੜਾ ਇੱਥੇ ਲੋਕ ਆ ਜਾਂਦਾ ਉਹ ਵੰਡੀ ਜਾਂਦਾ ਵਾ। ਅਰੇ ਨਹੀਂ।
ਕਿਹੜੇ ਹਲਕੇ ਦੇ ਵਿੱਚ ਤੁਹਾਡਾ ਪਿੰਡ?
ਫਤਿਹਗੜ੍ਹ ਸਭਰਾ।
ਕਿਹੜੇ ਹਲਕੇ 'ਚ ਪੈਂਦਾ ਹੈ? ਜੀਰੇ 'ਚ?
ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ ਸੀ ਜ਼ਿਲ੍ਹਾ ਜੀ।
ਕੌਣ ਆ ਵਿਧਾਇਕ ਇੱਥੋਂ ਦੇ?
ਇੱਥੋਂ ਦੇ ਨਰੇਸ਼ ਕਟਾਰੀਆ।
ਹਾਂ, ਉਹਨਾਂ ਦੇ ਬੇਟੇ ਇੱਥੇ ਆਏ ਆ, ਉਹਨਾਂ ਨੂੰ ਤੁਸੀਂ ਗੱਲਬਾਤ ਨਹੀਂ ਕੀਤੀ ਕਿ ਸਾਨੂੰ ਵੀ ਮਿਲਣਾ ਚਾਹੀਦਾ?
ਉਹਨਾਂ ਜਿਹਨੇ ਘੱਲਿਆ ਨਾ ਇੱਕ ਬੋਰੀ ਸਾਨੂੰ ਮਿਲੀ ਆ, ਹੋਰ ਕੁਛ ਨਹੀਂ ਸਾਨੂੰ ਦਿੱਤਾ ਕੋਈ, ਲੈਣ ਨਹੀਂ ਦਿੰਦੇ ਲਾਗੋਂ ਬੰਨੇ।
ਪਿੰਡ ਦੇ ਕੋਈ ਲੋਕ ਇੱਥੇ ਮੌਜੂਦਾ ਨਹੀਂ ਹੁੰਦੇ ਕਿ ਜਿਹੜੇ ਚੁਣੇ ਆ ਨੁਮਾਇੰਦੇ ਕਿ ਉਹ ਉਹ ਖਲੋ ਕੇ ਵੰਡਣ?
ਸਾਰੇ ਇੱਕੋ ਚੀਜ਼ ਹੀ ਆ, ਸਾਰੇ ਕੋਈ ਨਹੀਂ ਗੱਲ।
ਕੀ ਕੀ ਸਮਾਜ ਸੇਵੀਆਂ ਨੂੰ ਕੀ ਮੰਗ ਕਰਨੀ ਚਾਹੋਗੇ?
ਆਇਆ ਸਾਨੂੰ ਵੰਡ ਕੇ ਦਿਓ ਜੋ ਸਾਡਾ ਬਣਦਾ। ਜਿਹੜੇ ਪੱਠੇ ਸਾਡੇ ਡੁੱਬ ਗਏ, ਪੱਠੇ ਡੁੱਬ ਗਏ ਸਾਡੇ, ਸਾਰੇ ਝੋਨੇ ਵੀ ਡੁੱਬ ਗਏ, ਕੋਈ ਬੰਦਾ ਆਦੇ ਨਹੀਂ ਹੈਗੇ, ਠੀਕ ਹੈ ਨਾ?
ਕਿੰਨੇ ਕੁ ਤੁ- ਤੁਹਾਡੇ ਡੰਗਰ ਪਸ਼ੂ ਕਿੰਨੇ ਕੁ ਆ?
ਪੰਜ ਪੰਜ ਚਾਰ ਚਾਰ ਡੰਗਰ ਸਾਡੇ ਸਾਰਿਆਂ ਕੋਲ।
ਕੀ ਨਾਂ ਕੇ ਨਾਂ ਕੀ ਆ?
ਕਾਲਾ ਸਿੰਘ, ਕਾਲਾ ਸਿੰਘ।
ਕਿੰਨੇ ਕੁ ਲੋਕ ਆ ਜਿਹੜੇ ਇਹੋ ਜਿਹੇ ਘਰ ਜਿਨ੍ਹਾਂ ਦੀ ਪੈਲੀ ਇੱਧਰ ਆ ਤੇ ਘਰ ਉੱਧਰ ਹੋਣਗੇ?
ਪੰਦਰਾਂ ਵੀਹ ਘਰ ਆ ਪਿੰਡ।
ਇਹੋ ਜਿਹੇ ਵੀ ਜਿਨ੍ਹਾਂ ਦੀ ਪੈਲੀ ਇੱਧਰ ਆ, ਘਰ ਇੱਧਰ ਹੋਣਗੇ, ਉਹਨਾਂ ਨੂੰ ਕਿਸੇ ਨੂੰ ਵੀ ਨਹੀਂ ਮਿਲਦਾ?
ਕਿਸੇ ਨੂੰ ਨਹੀਂ ਮਿਲਦਾ ਜੀ, ਕਰਦਾ ਜੀ ਦੇ ਜੀ ਕਰਦਾ ਨਹੀਂ।
ਕੋਈ ਨਹੀਂ, ਕੋਈ ਨਹੀਂ।
ਠੀਕ ਆ।
ਬਸ ਇਹੋ ਗੱਲਾਂ ਨੇ, ਸਾਰਿਆਂ ਨੂੰ ਦਿਓ।
ਸੋ ਸੋ
ਕੋਈ ਨਹੀਂ, ਕੋਈ ਤੂੰ ਉਹਨਾਂ ਨੂੰ ਕਹੀ ਜਾਂਦਾ ਇੱਧਰ ਆ ਜਾਓ, ਗੱਲ ਕਰਨ ਕਰਨ ਦੋ ਉਹਨਾਂ ਨੂੰ।
ਅਸਲ ਚ ਬੁਲਾਇਆ ਤੈਨੂੰ, ਭਾਵੇਂ ਵੀਡੀਓ ਬਣ
ਸੋ ਕੀ ਕਹਿਣਾ ਚਾਹੁੰਦੇ ਜੀ?
ਬਾਈ ਜੀ, ਸਭ ਕੁਝ ਮਿਲਦਾ, ਸਭ ਕੁਝ ਮਿਲਦਾ ਵਾ। ਆਣ ਕੇ ਤੇ ਇੱਥੇ ਲਿਸਟ ਬਣਵਾਵੇ, ਸਰਪੰਚ ਸਾਹਿਬਾਂ ਦਾ ਲਿਸਟ ਬਣੇ ਤੇ ਸਭ ਕੁਝ ਮਿਲੂ। ਤੇ ਜਦੋਂ ਲਿਸਟ ਨਹੀਂ ਬਣਾਉਂਦੇ, ਪਹਿਲੋਂ ਘਰੇ ਬੈਠੇ ਰਹਿੰਦੇ ਆ, ਮੁੜ ਕੇ ਆਣ ਕੇ ਇੱਥੇ ਤੇ ਸਰਪੰਚ ਨੂੰ ਆਨੀਆਂ ਕਰਦੇ। ਇੱਧਰ ਸਾਡਾ ਹੁਣ ਚਾਲੀ ਕਿੱਲੇ ਸਾਡੇ ਕੋਲੇ ਠੇਕਾ ਠੇਕੇ ਦੇ ਪੈਲੀ ਆ ਹੈ, ਤੇ ਅਸੀਂ ਤਾਂ ਹੁਣ ਲੈਣਾ ਹੀ ਲੈਣਾ ਮਾਰੀ ਦਿਆਂ।
ਤੁਸੀਂ ਤੁਸੀਂ ਗੁਰਸਿੱਖ ਬੰਦੇ ਜੇ, ਬੜੇ ਠੰਡੇ ਧੀਰੇ ਸੁਭਾਅ ਦੇ, ਚੰਗੇ ਸੁਭਾਅ ਦੇ ਲੱਗਦੇ ਜੇ ਬੰਦੇ। ਮਤਲਬ ਇਹ ਜਿਹੜੀ ਅ, ਗੱਲਬਾਤ ਕਹਿ ਰਹੇ ਕਿ ਸਾਡੀ ਪੈਲੀ ਜਿਹੜੀ ਉਹ ਇੱਧਰ ਆ, ਘਰ ਸਾਡੇ ਇੱਧਰ ਆ, ਸਾਡਾ ਮਾਲ ਡੰਗਰ ਆ, ਸਾਨੂੰ ਵੀ ਚੋਕਰ ਦਿੱਤਾ ਜਾਵੇ, ਮੰਗਦਾ ਉਹਨਾਂ ਦੀ ਸਿਰਫ ਇਹੀ ਆ ਨਾ।
ਬਾਬਾ ਜੀ, ਅਸੀਂ ਆਣੇ ਲਓ, ਸਰਪੰਚ ਸਾਹਿਬਾਂ ਦਾ ਲਿਸਟ ਬਣਾਓ, ਬਣਾ ਕੇ ਦਿਓ ਤੇ ਸਾਰਿਆਂ ਨੂੰ ਮਿਲੂ। ਲਿਸਟ ਜਿਵੇਂ ਜਿਵੇਂ ਬਣੀ ਉਵੇਂ ਉਵੇਂ ਦਿੰਦੇ ਆ।
ਪਾਣੀ ਆਏ ਨੂੰ ਕਿੰਨੇ ਪਾਣੀ ਆਏ ਨੂੰ ਕਿੰਨੇ ਕੁ ਦਿਨ ਹੋ ਗਏ ਵੀਰ ਜੀ?
ਪਾਣੀ ਆਏ ਨੂੰ ਘੱਟ ਤੋਂ ਘੱਟ ਵੀਹ ਪੱਚੀ ਦਿਨ ਹੋ ਗਏ।
ਅਜੇ ਤੱਕ ਲਿਸਟਾਂ ਹੀ ਨਹੀਂ ਬਣੀਆਂ ਜੀ।
ਤੇ ਲਿਸਟਾਂ ਬਣ- ਨਾ ਲਿਖਾਓਗੇ ਤੇ ਮਿਲਣਾ ਨਹੀਂ, ਤਾਂ ਉਹਨਾਂ ਚਿਰ ਕੱਖ ਨਹੀਂ ਮਿਲਣਾ।
ਸਰਪੰਚ ਨੂੰ ਲ- ਨਾਲ ਲਿਖਾਉਣੇ ਪੈਣਗੇ।
ਹਾਂਜੀ, ਸਰਪੰਚ ਨੂੰ ਲਿਖਾਉਣੇ ਪੈਣੇ। ਸਰਪੰਚ ਨੇ ਸਰਪੰਚ ਨੇ ਜੋ ਲਿਸਟ ਤੇ ਨਾ ਹੋਇਆ, ਇੱਧਰਲਿਆਂ ਦਾ ਜਿਹੜੇ ਜ਼ਿਆਦੇ ਡੁੱਬੇ ਆ, ਇਹਨਾਂ ਦੇ ਘਰ ਸੁੱਕੇ ਆ, ਸਾਡੇ ਅੱਜ ਹੁਣੇ ਘਰੇ ਲੈ ਚੱਲਦੇ ਆ ਤੇ ਘਰਾਂ ਦੇ ਵਿੱਚ ਪਾਣੀ ਆ, ਸਾਰਾ ਕੁਝ ਉਵੇਂ ਆ।
ਤੁਸੀਂ- ਤੁਸੀਂ ਨਾਂ ਲਿਖਾਉਣ ਦੀਆਂ ਗੱਲਾਂ ਕਰ ਰਹੇ ਜੀ, ਮੌਜੂਦਾ ਬੰਦਾ ਇੱਥੇ ਖੜੇ ਆ, ਕੀ ਉਹ ਮੰਗਣ ਦੇ? ਆਪਾਂ ਨੂੰ ਪਤਾ ਨਹੀਂ ਕਿ ਉਹਨਾਂ ਦੀ ਜ਼ਮੀਨ ਡੁੱਬੀ ਹੈ ਜਾਂ ਨਹੀਂ। ਤੁਸੀਂ ਤੁਸੀਂ ਮੌਜੂਦਾ ਕੋਈ ਸਰਕਾਰ ਦੇ ਨੁਮਾਇੰਦੇ ਜੇ, ਮੈਂਬਰ ਪੰਚਾਇਤ ਦੇ?
ਕੋਈ ਕੋ- ਕੁਛ ਨਹੀਂ ਜੀ, ਅਸੀਂ ਕੁਛ ਨਹੀਂ।
ਕਿਹੜਾ ਪਿੰਡ ਕਿਹੜਾ ਜੇ ਤੁਹਾਡਾ?
ਫਤਿਹਗੜ੍ਹ ਸਭਰਾ। ਕੁਛ ਨਹੀਂ ਸਾਡਾ।
ਕੀ ਨਾਮ?
ਅਸੀਂ ਇਹਨਾਂ ਨੂੰ ਇਹ ਵੀ ਆਣੇ ਆ ਵੀ ਲੜੋ ਨਾ, ਮੈਂ ਤੁਹਾਡੇ ਸਾਹਮਣੇ ਅੱਗੇ ਹੋ ਗਿਆ ਆਂਦਾ ਨੇ ਨਾ, ਮੈਂ ਕਿਹਾ ਨਾ ਲੜੋ। ਹੁਣ ਇਹਨਾਂ ਨੇ ਵੀਡੀਓ ਪਾਤੀ ਹੈ ਨਾ, ਇਹ ਮਕਾਲ ਹੁਣ ਇੱਥੇ ਸਾਰਿਆਂ ਨੇ ਵਧਣੇ ਆ, ਫਾਇਦਾ ਕੋਈ ਹੈਗਾ ਵਾ? ਆਪਾਂ ਤਾਂ ਨੇ ਸਾਰੇ ਮਰੇ ਪਏ ਆ। ਨਾ ਇਹ ਕੰਮ ਕਰੋ, ਨਾ ਲੜੋ ਤੇ ਨਾ ਲੜਨ ਦੀ ਲੋੜ ਆ।
ਅਸੀਂ ਤੇ-
ਬਾਹਲੀ ਗੱਲ ਆ, ਅਸੀਂ ਛੱਡ ਦਿੰਨੇ, ਸਾਡੇ ਜਿਹੜਾ ਸਾਨੂੰ ਦਿੱਤਾ ਥੋੜਾ ਬਹੁਤਾ ਅਸੀਂ ਉਹ ਵੀ ਆਣੇ ਲੈ ਜਾਣ ਚੁੱਕ ਤੇ ਕਲੇ ਦੀ ਲੋੜ ਕੋਈ ਨਹੀਂ।
ਅਸੀਂ ਤੇ ਵੀਰ ਜੀ- ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ।
ਕਿਉਂ ਪਿੰਡ ਦਾ ਸਾਡੇ ਦਾ ਮਸਲਾ ਲੋੜ ਹੀ ਕੀ ਛਿੱਤਰੋ ਛਿੱਤਰੀ ਹੋਣ ਦੀ? ਇਹਦਾ ਜਿਹੜੀ ਆਫਤ ਆਈ ਉਹਦਾ ਆਈ ਆਈ ਹੈ। ਇਹਦੇ ਨਾਲ ਲੈਣਾ ਕਿਤੇ ਪੂਰੀ ਤਾਂ ਪੈ ਨਹੀਂ ਚੱਲੀ, ਇਹਦਾ ਰੱਬ ਆਪਦਾ ਦੇਵੇ ਤੇ ਪੂਰੀ ਪੈਣੀ ਹੈ, ਨਹੀਂ ਤਾਂ ਨਹੀਂ ਪੈਣੀ।
ਅਸੀਂ ਤੇ ਇਹ ਗੱਲ ਕਹਿੰਦੇ ਕਿ ਸਮਾਜ ਸੇਵੀ ਦੂਰੋਂ ਦੂਰੋਂ ਆਪਣੀ ਮਦਦ ਸਮਾਜ ਸੇਵੀ ਆਪਣੀ ਦੂਰੋਂ ਦੂਰੋਂ ਮਦਦ ਕਰਨ ਵਾਸਤੇ ਆ ਰਹੇ ਆ ਤੇ ਆਪਾਂ ਨੂੰ ਇੱਥੇ ਇਦਾਂ ਦੀਆਂ ਚੀਜ਼ਾਂ ਵਧੀਆ ਨਹੀਂ।
ਵੇਖੋ ਜੀ, ਸਰਕਾਰ ਨੇ ਸਰਕਾਰ ਤੋਂ ਜੋ
ਗੱਲ ਕਰ ਲਈਏ।
ਉਹਦੀ ਤਾਂ ਸੁਣ ਲੈ।
ਸਰਕਾਰ ਤੋਂ ਜੋ ਆਉਣ ਡਿਆ ਸਰਕਾਰ ਤੋਂ ਜੋ ਆਉਣ ਡਿਆ, ਸਾਰੇ ਪਿੰਡ ਨੂੰ ਜਿੰਨੇ ਲੋਕਾਂ ਦੀ ਇੱਧਰ ਪੈਲੀਆਂ ਸਾਰਿਆਂ ਨੂੰ ਵੰਡਵਾ ਮਿਲਣ ਡਿਆ।
ਕਰ ਲਈਏ ਯਾਰ ਗੱਲ।
ਜਿਹੜੇ ਸੰਥਾ ਵਾਲੇ ਵੀਰ ਆਉਂਦੇ ਆ, ਉਹ ਆਂਦੇ ਆ ਵੀ ਅਸੀਂ ਜਿਹੜੇ ਇੱਧਰ ਲੋਕ ਇਹਨਾਂ ਦੇ ਘਰ ਆ, ਜਿਹੜੇ ਇਹਨਾਂ ਦੇ ਕੱਲਿਆਂ ਦੇ ਇੱਧਰ ਘਰ ਆ, ਅਸੀਂ ਉਹਨਾਂ ਨੂੰ ਦੇਣਾ।
ਚੱਲ ਚੱਲ ਚੱਲ।
ਠੀਕ ਆ।
ਚੱਲ ਆਹ ਗੱਲ ਸੁਣ ਲਓ, ਕਰੋ ਗੱਲ।
ਸੋ ਮੌਜੂਦਾ ਵਿਧਾਇਕ ਦੇ ਬੇਟੇ ਆਏ ਨੇ, ਗੱਲਬਾਤ ਕਰਦੇ ਆਂ। ਤੁਹਾਡੇ ਆਗੂਆਂ ਵੱਲੋਂ ਇਹਨਾਂ ਲੋਕਾਂ ਨਾਲ ਵਿਤਕਰੇਬਾਜ਼ੀ ਕੀਤੀ ਜਾ ਰਹੀ ਆ, ਚਾਰਾ ਨਹੀਂ ਦਿੱਤਾ ਜਾ ਰਿਹਾ, ਕੀ ਕਹਿਣਾ ਹੈ?
ਬਿਲਕੁਲ ਜੀ, ਕੋਈ ਵਿਤਕਰੇਬਾਜ਼ੀ ਨਹੀਂ ਹੋ ਰਹੀ। ਸਾਡਾ ਪਹਿਲਾਂ ਹੀ ਸਾਰਿਆਂ ਨੂੰ ਇਹ ਮੈਸੇਜ ਆ ਕਿ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਕੋਈ ਵਿਤਕਰਾ ਨਹੀਂ ਕਰਨਾ। ਸਰਕਾਰ ਵੀ ਬਾਕੀ ਇਕਜੁੱਟ ਹੋਈ ਹੋਈ ਹੈ, ਸਾਰੇ ਜਾਣੇ ਮਦਦ ਕਰਨ ਨੂੰ ਤਿਆਰ ਹੈ। ਮੈਂ ਵੀ ਇੱਥੇ ਹੁਣ ਚਾਰਾ ਲੈ ਕੇ ਆਇਆ, ਮੈਂ ਚੋਕਰ ਲੈ, ਆਪਣੇ ਤਹਿਸੀਲਦਾਰ ਸਾਹਿਬ ਵੀ ਬੈਠੇ ਹੋਏ ਆ। ਪਰ ਇਹਨਾਂ ਨੂੰ ਅਸੀਂ ਵੀ ਇਹ ਸਮਝਾਉਂਦੇ ਪਏ ਆ ਕਿ ਸਾਰਾ ਕੁਝ ਤੁਹਾਨੂੰ ਮਿਲੂਗਾ, ਪਰ ਤੁਸੀਂ ਵੀ ਥੋੜਾ ਜਿਹਾ ਸਬਰ ਰੱਖੋ ਸਾਰੇ ਜਾਣੇ।
ਸਰ, ਤੁਸੀਂ ਆਪਣੇ ਜੋ ਪੰਚਾਇਤ ਪੰਚਾਇਤ ਹੁੰਦੀ ਆ, ਮੌਜੂਦਾ ਅ, ਸਰਪੰਚ ਹੁੰਦੇ ਨੇ, ਉਹਨਾਂ ਨੂੰ ਕਿਹਾ ਨਹੀਂ ਕਿ ਲਿਸਟਾਂ ਬਣਾਓ ਕਿ?
ਬਿਲਕੁਲ ਕਿਹਾ ਜੀ।
ਪਰ ਉਹ ਕਹਿੰਦੇ ਕਿ ਅਜੇ ਪੱਚੀ ਦਿਨ ਹੋ ਗਏ।
ਇੱਕ ਮਿੰਟ, ਆਹ ਦੇਖੋ ਜੀ, ਆਹ ਦੇਖੋ ਲਿਸਟਾਂ ਦੀ ਕਿਹੜੀ ਗੱਲ।
ਪਰ ਇਹਨਾਂ ਗਰੀਬਾਂ ਦੇ ਨਾਮ ਕਿਉਂ ਨਹੀਂ ਹੈ ਵਿੱਚ ਜਿਹੜੇ ਕਹਿ ਰਹੇ ਆ? ਬਾਪੂ ਜੀ ਆਓ, ਲੱਗ ਆਓ।
ਇਹਨਾਂ ਕੱਲ।
ਇੱਧਰ ਇੱਧਰ ਆਓ ਨਾ ਲੱਗ
ਆ ਵੇਖ, ਆ ਸਰਪੰਚ ਸਾਹਿਬ ਸਾਡੇ।
ਬਾਈ ਜੀ, ਐ ਗੱਲ ਆ ਵੀ ਇਹ ਨਾ ਜਿਹੜੀ ਸੇਵਾ ਇੱਕ ਐਨਜੀਓ ਵੱਲੋਂ ਆਈ ਗਈ ਆ, ਐਨਜੀਓ ਦੀ ਇਹ ਸ਼ਰਤ ਆ ਵੀ ਅਸੀਂ ਜਿਹੜਾ ਸਮਾਨ ਦੇਣਾ ਉਹ ਸਿਰਫ ਜਿਹੜੇ ਅਗਲੇ ਬੰਨੇ ਘਰ ਆ ਉਹਨਾਂ ਨੂੰ ਹੀ ਦੇਣਾ। ਜਿਹੜਾ ਸਮਾਨ ਪੰਚਾਇਤ ਵੱਲੋਂ ਜਾਂ ਸਰਕਾਰ ਵੱਲੋਂ ਆਉਂਦਾ, ਇਹਨਾਂ ਸਾਰਿਆਂ ਨੂੰ ਪੁੱਛੋ ਨਹੀਂ ਮਿਲਿਆ ਤਾਂ।
ਤੁਹਾਡੇ ਹੀ ਬੰਦੇ ਕਹਿ ਰਹੇ ਸਨ ਕਿ ਸਰਪੰਚ ਨੂੰ ਜਾ ਕੇ ਨਾਮ ਲਿਖਾਓ।
ਮੈਂ ਨਾ ਜੀ
ਤੇ ਇਹਨਾਂ ਦੇ ਨਾਮ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਨਾ ਕਿ ਪਿੰਡ ਦੇ ਵਸਨੀਕ ਆ ਤੁਹਾਡੇ।
ਉਹ ਸਰ, ਗੱਲ ਏਦਾਂ ਵੀ ਜਿਹੜੇ ਬੰਦੇ ਨੇ ਸੇਵਾ ਕਰਨੀ ਆ ਆਪਦੀ ਕਿਰਤ ਕਮਾਈ ਚੋਂ, ਉਹ ਇੱਕ ਸ਼ਰਤ ਰੱਖਦਾ ਵੀ ਅਸੀਂ ਇਕੱਲੇ ਉਹਨਾਂ ਨੂੰ ਦੇਣੇ ਜਿਨ੍ਹਾਂ ਦੇ ਘਰ ਉਧਰ ਹੈ।
ਇੱਥੇ ਤੇ ਸ਼ਰਤਾਂ ਕੋਈ ਨਹੀਂ, ਜਿਨ੍ਹਾਂ ਦੀਆਂ ਜ਼ਮੀਨਾਂ ਰੁੜ ਗਈਆਂ, ਲੋਕ ਵੱਡੇ ਪੱਧਰ ਤੇ ਸੇਵਾ ਕਰ ਰਹੇ ਨੇ।
ਦੇਖੋ ਦੇਖੋ ਬਾਈ
ਜੇ ਸਰਪੰਚ ਹੋ ਕੇ ਆਪਾਂ ਸ਼ਰਤਾਂ ਰੱਖਾਂਗੇ ਤੇ ਫਿਰ ਲੋਕਾਂ ਦੀ ਸਾਰ ਇਹ ਤੁਹਾਡੇ ਪਿੰਡ ਦੇ ਹੀ ਨੇ ਲੋਕ।
ਬਾਈ ਜੀ, ਗੱਲ ਏਦਾਂ ਇੱਕ ਤੁਸੀਂ ਸੇਵਾ ਲੈ ਕੇ ਆਏ ਜੋ, ਤੁਸੀਂ ਕਹਿੰਦੇ ਯਾਰ ਮੈਂ ਸੇਵਾ ਦੇਣੀ ਫਲਾਨੇ ਬੰਦਿਆਂ ਨੂੰ ਦੇਣੀ ਆ ਜਿਨ੍ਹਾਂ ਦੇ ਵੀਹ ਘਰ ਜਾਂ ਤੀਹ ਘਰ ਅੰਦਰ ਘਰ ਰੁੜ ਗਿਆ, ਮੈਂ ਕਿਵੇਂ ਕਹਿ ਸਕਦਾ ਵੀ ਇੱਧਰ ਵੀ ਦਿਓ ਜੀ?
ਹੂੰ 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 ਉਹ ਤੇ ਕਹਿੰਦੇ ਅਸੀਂ ਚਾਰ ਟਰਾਲੇ ਲੈ ਕੇ ਆਏ, ਜਿਹਨੂੰ ਮਰਜ਼ੀ ਦੋ, ਤੁਸੀਂ ਵੰਡਣੇ।
ਸਰ, ਐਨਜੀਓ ਇੱਥੇ ਹੀ ਆ, ਮੇਰੇ ਕੋਈ ਇਹ ਦੁਸ਼ਮਣ ਥੋੜੇ ਆ।
ਹੂੰ ਇਹ ਤੁਹਾਡੇ
ਮੈਂ ਤਾਂ ਇਹਨਾਂ ਨੂੰ ਕਹਿੰਦਾ ਮੇਰੇ ਘਰੋਂ ਜਿੰਨਾ ਮਰਜ਼ੀ ਚੱਕ ਲਿਓ, ਮੈਂ ਕਦੋਂ ਮਨਾ ਕਰਦਾ ਇਹਨਾਂ ਨੂੰ?
ਬਾਪੂ ਜੀ ਤੁਸੀਂ ਬਾਪੂ ਜੀ ਤੁਸੀਂ ਕਹਿ ਰਹੇ ਜੀ ਵਿਤਕਰੇਬਾਜ਼ੀ, ਇੱਧਰ ਸੁਣੋ, ਤੁਸੀਂ ਕਹਿ ਰਹੇ
ਦੱਸੋ ਜੀ, ਮੈਂ ਕਿਸੇ ਨੂੰ ਮਨਾ
ਨਹੀਂ, ਇਹਨਾਂ
ਵਿਤਕਰੇਬਾਜ਼ੀ ਹੋ ਰਹੀ ਹੋ।
ਕੀਤਾ? ਮੈਂ ਕਿਹਾ ਵੀ ਜਿਨ੍ਹਾਂ ਨੇ ਲੈਣਾ ਉਧਰੋਂ ਮੇਰੇ ਘਰੋਂ ਚੱਕ ਲਿਓ।
ਇਹਨਾਂ ਇਹਨਾਂ ਨੂੰ ਪੁੱਛੋ, ਸਾਡੀ ਬਾਰਾਂ ਕਿੱਲੇ ਥਾਂ ਵਾ, ਤਿੰਨ ਕਿੱਲੇ ਆਪਦੀ ਆ, ਨੌ ਕਿੱਲੇ ਠੇਕੇ ਦੇ ਸਾਡੇ ਕੋਲੇ, ਤੇ ਸਾਨੂੰ ਕੋਈ ਨਹੀਂ ਦਿੱਤਾ ਇਹਨਾਂ।
ਹੂੰ ਹੂੰ
ਕੱਲ ਇਹਨਾਂ ਬੋਰੀ ਦਿੱਤੀ ਇੱਕ ਸਾਨੂੰ।
ਉਹ ਸਰਕਾਰ ਵੱਲੋਂ ਆਈ, ਇਹਨਾਂ ਨੂੰ ਆਵਾਜ਼ ਮਾਰ ਕੇ ਅਸੀਂ ਦਿੱਤੀ ਜੀ।
ਹੂੰ
ਹੁਣ ਵੀ ਇਹਨਾਂ ਨੂੰ ਕਹਿੰਦੇ ਜਿਨ੍ਹਾਂ ਨੂੰ ਪਿੰਡ ਵੱਲੋਂ ਸਮਾਨ ਚਾਹੀਦਾ ਮੇਰੇ ਘਰੋਂ ਜਿੰਨਾ ਮਰਜ਼ੀ ਚੱਕ ਲਓ, ਇੱਥੇ ਲੜਾਈ ਨਾ ਪਾਓ।
ਤੁਹਾਡਾ ਬਣਾਉਣੀ ਤੁਸੀਂ ਸਾਡਾ।
ਹੂੰ
ਨਹੀਂ ਵਧੀਆ ਨਹੀਂ ਲੱਗਦਾ। ਜਿਹੜੇ ਬੰਦੇ ਸੇਵਾ ਕਰਨ ਆਉਂਦੇ ਨਾ, ਉਹ ਕਲਪਦੇ ਆਉਂਦੇ ਯਾਰ ਅਸੀਂ ਲੜਾਈ ਪਾਉਣ ਥੋੜੀ ਆਏ, ਅਸੀਂ ਅੱਗੇ ਤੋਂ ਨਹੀਂ ਆਉਣਾ ਜੀ।
ਕੀ ਕਹਿਣਾ ਚਾਹੁੰਦੇ? ਤੁਹਾਡੇ ਸਾਹਮਣੇ ਸਰਪੰਚ, ਤੁਹਾਡੇ ਸਾਹਮਣੇ ਪਿੰਡ ਵਾਸੀ ਨੇ।
ਮੇਰੇ ਮੇਰੀ ਗੱਲ ਸੁਣੋ ਜੀ, ਇੱਥੇ ਹੁਣੇ ਐਨਜੀਓ ਵਾਲੇ ਮੇਰੇ ਸਾਹ ਮੋਗੇ ਮੋਗੇ ਜ਼ਿਲ੍ਹੇ ਚੋਂ ਆਏ ਆ, ਉਹ ਅਸੀਂ ਅਸੀਂ ਵੀ ਉੱਥੇ ਖੜੇ ਹੋਏ ਸੀ।
ਹੂੰ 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 ਹੂੰ
ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਇੱਧਰ ਬੰਨ ਦੇ ਇੱਧਰਲੇ ਪਾਸੇ ਅਸੀਂ ਉਹਨਾਂ ਨੂੰ ਹੁਣ ਮਤਲਬ ਕਿ ਤੁਹਾਡੀ ਗੱਲ ਹੀ ਲੈ ਲੈਣਾ, ਤੁਸੀਂ ਕੋਈ ਚੀਜ਼ ਦੇਣ ਆਉਂਦੇ ਹੋ, ਤੁਸੀਂ ਕਹਿੰਦੇ ਕਿ ਮੈਂ ਬੰਨ ਤੋਂ ਪਾਰ ਵਾਲਿਆਂ ਨੂੰ ਦੇਣੀ ਹੈ, ਮੈਂ ਤੁਹਾਡੇ ਕੋਲ ਧੱਕੇ ਨਾਲ ਥੋੜਾ ਖੋਲੂੰਗਾ।
ਹੂੰ ਹੂੰ ਹੂੰ
ਇਹ ਤਾਂ ਹੁਣ ਉਹਨਾਂ ਦੀ ਮੱਕੀ ਆਪਦੀ ਅੰਡਰਸਟੈਂਡਿੰਗ ਹੈ ਜਾਂ ਆਪਦੇ ਐਨਜੀਓ ਦੇ ਨਾਲ ਆਪਸ ਦੇ ਵਿੱਚ ਗੱਲ ਕਰੇ ਕਿ ਭਾਵੇਂ ਠੀਕ ਹੈ ਜ਼ਮੀਨ ਭਾਵੇਂ ਉਹਨਾਂ ਦੀ ਉੱਧਰ ਹੈ ਜਾਂ ਨਹੀਂ ਉੱਧਰ ਰਹਿੰਦੇ ਹੈਗੇ, ਪਰ ਉਹਨਾਂ ਦਾ ਕਿਹੜੇ ਡੰਗਰ ਆ ਜਾਂ ਪੱਠੇ ਆ ਉੱਧਰ ਕਰਦੇ ਆ ਤੇ ਆਪਾਂ ਉਹਨਾਂ ਨੂੰ ਵੀ ਦਈਏ। ਇਹ ਤਾਂ ਐਨਜੀਓ ਵਾਲਿਆਂ ਨੂੰ ਸਮਝ ਚਾਹੀਦੀ ਹੈ ਕਿ ਅਸੀਂ ਕੀ ਕਰਨਾ ਵਾ।
ਤੁਸੀਂ ਵਿਧਾਇਕ ਦੇ ਬੇਟੇ ਜੇ, ਚਲੋ ਇੱਕ ਆਪਾਂ ਸਵਾਲ ਇਹ ਤੋਂ ਹਟ ਕੇ ਲੈ ਲਈਏ। ਵਿਰੋਧੀ ਧਿਰਾਂ ਬੜੀਆਂ ਘੇਰ ਰਹੀਆਂ, ਕਹਿੰਦੇ ਨੇ ਕਿ ਤਸਵੀਰਾਂ ਖਿਚਾਉਣ ਹੀ ਆਉਂਦੇ ਨੇ, ਵੈਸੇ ਇੱਥੇ ਸੇਵਾ ਨਹੀਂ ਕਰਦੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ? ਪ੍ਰਤਾਪ ਬਾਜਵਾ ਕਹਿੰਦਾ ਕਿ ਬਿਆਨਾਂ ਤੱਕ ਹੀ ਸੀਮਤ ਨੇ ਸਾਰੀਆਂ।
ਬਾਈ ਜੀ ਬਾਈ ਜੀ ਬੇਨਤੀ ਹੈਗੀ ਆ, ਅਸੀਂ ਸੇਵਾ ਕਰਨੀ ਇਹ ਸਾਨੂੰ ਪਤਾ ਜਾਂ ਸਾਡੇ ਮਹਾਰਾਜ ਨੂੰ ਪਤਾ, ਅਸੀਂ ਕਿਸੇ ਅੱਗੇ ਆਦਾ ਪ੍ਰੂਫ ਨਹੀਂ ਕਰਨਾ ਹੈਗਾ ਕਿ ਅਸੀਂ ਕੀ ਕੀਤਾ ਕੀ ਨਹੀਂ ਕੀਤਾ।
ਹੂੰ ਹੂੰ
ਤੁਸੀਂ ਦੇਖਿਆ ਹੋਣਾ ਵਾ ਥੋੜੇ ਦਿਨ ਪਹਿਲਾਂ ਜੀਰੇ ਤੋਂ ਤਿੰਨ ਸੌ ਪਲੱਸ ਟਰਾਲੀ ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ, ਅਹੁਦੇਦਾਰ ਸਾਹਿਬਾਨਾਂ ਨੇ, ਸਰਪੰਚਾਂ ਨੇ, ਚੇਅਰਮੈਨ ਸਾਹਿਬਾਨਾਂ ਨੇ, ਸਾਰਿਆਂ ਨੇ ਆਦਾ ਜਿੰਨਾ ਜਿੰਨਾ ਵੀ ਯੋਗਦਾਨ ਸੀ ਪਾ ਕੇ ਅਸੀਂ ਉੱਥੋਂ ਰਵਾਨਾ ਕੀਤੀਆਂ।
ਹੂੰ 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 ਹੂੰ
ਹਰੇਕ ਪਿੰਡਾਂ ਦੇ ਵਿੱਚ ਤੁਸੀਂ ਮੰਡ ਏਰੀਏ 'ਚ ਉੱਧਰ ਚਲੇ ਜਾਓ, ਦਿਨ ਰਾਤ ਅਸੀਂ ਉੱਥੇ ਆ। ਮੇਰੇ ਫਾਦਰ ਸਾਹਿਬ ਉਹ ਇੱਧਰ ਰਹਿੰਦੇ ਪਏ, ਮੈਂ ਉੱਧਰ ਡਿਊਟੀ ਨਿਭਾ ਰਿਹਾ ਵਾਂ।
ਹੂੰ
ਠੀਕ ਹੈ ਜੀ, ਅਸੀਂ ਦੋਵੇਂ ਪਿਓ ਪੁੱਤ ਅੱਜ ਕਿਹੜੇ ਲੋਕ ਮੱਕੀ ਔਖੇ ਸਮੇਂ ਦੇ ਵਿੱਚ ਸਮੇਂ ਦੇ ਵਿੱਚ ਕਿਹੜੇ ਨਿਕਲਦੇ ਪਏ ਸੀ, ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ।
ਹੁਣ ਜਿਨ੍ਹਾਂ ਦੀ ਜ਼ਮੀਨ ਡੁੱਬ ਗਈ ਇਹਨਾਂ ਨੂੰ ਮੁਆਵਜ਼ੇ ਮਿਲਣਗੇ?
ਬਿਲਕੁਲ ਮਿਲਣਗੇ ਜੀ, ਉਹ ਤਾਂ ਜੀ ਸਰਕਾਰ ਹੁਣ ਡਿਪੈਂਡ ਹੈ ਕਿ ਸਰਕਾਰ ਹੁਣ ਕੀ ਪਾਲਿਸੀ ਕੱਢਦੀ ਹੈ ਜੀ।
ਕਿੰਨਾ ਕਿੰਨਾ ਮਿਲੇਗਾ ਏਕੜ ਦਾ? ਹੂੰ ਸੋ ਇਹ ਸਨ ਸਾਡੇ ਨਾਲ ਵਿਧਾਇਕ ਦੇ ਬੇਟੇ ਦੇ ਪਿੰਡ ਵਾਸੀ, ਜਿਨ੍ਹਾਂ ਜਿਨ੍ਹਾਂ ਨੇ ਆਪਣੀ ਗੱਲਬਾਤ ਰੱਖੀ ਆ ਕਿ ਕੀ ਇੱਥੇ ਜਿਹੜੇ ਮਾਹੌਲ ਚੱਲ ਰਿਹਾ ਤੇ ਕੀ ਲੋਕਾਂ ਦੀਆਂ ਮੰਗਾਂ ਨੇ ਤੇ ਕੀ ਉਹ ਜਿਹੜੀ ਆ ਸੇਵਾ ਕਰ ਰਹੇ ਨੇ ਚੰਗੇ ਤਰੀਕੇ ਦੇ ਨਾਲ।
ਪਰ ਜਿਹੜੇ ਪਿੰਡ ਵਾਸੀ ਨੇ ਉਹ ਕਹਿ ਰਹੇ ਨੇ ਕਿ ਸਾਡੇ ਨਾਲ ਸਰਾਸਰ ਧੱਕਾ ਹੋ ਰਿਹਾ ਹੈ ਤੇ ਸਾਡੇ ਅਜੇ ਤੱਕ ਵੀਹ ਪੱਚੀ ਦਿਨ ਹੋ ਗਏ ਨੇ ਹੜ੍ਹ ਆਇਆਂ ਨੂੰ, ਪਰ ਸਾਡੇ ਲਿਸਟਾਂ ਦੇ ਵਿੱਚ ਨਾਮ ਹੀ ਨਹੀਂ, ਸਰਪੰਚ ਵੱਲੋਂ ਬਣਾਈਆਂ ਗਈਆਂ ਲਿਸਟਾਂ ਦੇ ਵਿੱਚ ਨਾਮ ਹੀ ਨਹੀਂ। ਸੋ ਸਰਪੰਚ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਵਾਈ ਆ, ਹੋਰ ਵੀ ਤਸਵੀਰਾਂ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਵਾਂਗੇ।